ਔਰ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਅ, ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇਸ ਵੇਲੇ ਅਸੀਂ ਉੱਥੇ ਖੜ੍ਹੇ ਆ ਔਰ ਮੇਰੇ ਨਾਲ ਮੇਰੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਜੀ ਔਰ ਅ, ਪੈਸਕੋ ਦੇ ਪੰਜਾਬ ਦੇ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਜੀ, ਸਾਡੇ ਸਿਵਲ ਸਰਜਨ ਅ, ਮੈਡਮ ਅਦਿੱਤੀ ਜੀ, ਐਸਐਮਓ ਡਾਕਟਰ ਸੁਨੀਲ ਚੰਦ ਜੀ, ਸੋ ਤਮਾਮ ਜਿਹੜੇ ਸਾਡੇ ਅ, ਡਾਕਟਰ ਸਾਹਿਬਾਨ ਨੇ, ਸਾਰਾ ਪੈਰਾਮੈਡੀਕਲ ਸਟਾਫ। ਸੋ ਅੱਜ ਅਸੀਂ ਅ, ਜਿਹੜਾ ਇਹਨੂੰ ਅਪਡੇਟ ਕੀਤਾ ਨਸ਼ਾ ਛੁਡਾਊ ਕੇਂਦਰ ਨੂੰ, ਲਗਭਗ ਅੱਠ ਲੱਖ ਅਠਾਹਠ ਹਜ਼ਾਰ ਰੁਪਈਆ ਅ, ਜਿਹੜਾ ਇਹ 'ਤੇ ਲੱਗਾ, ਇਹਨੂੰ ਇੱਥੇ ਇਨਵੈਸਟ ਕੀਤਾ। ਸੋ ਅ, ਤੁਸੀਂ ਦੇਖਿਆ ਵੀ ਬਕਾਇਦਾ ਅ, ਇਹ ਜਿੱਦਾਂ ਅ, ਰੰਗ ਰੋਗਨ ਕੀਤਾ ਗਿਆ ਔਰ ਇਹਦੇ ਅੰਦਰ ਅ, ਜਿਹੜੇ ਦਾਖਲ ਨੇ ਮਰੀਜ਼, ਅ, ਉਹਨਾਂ ਦੇ ਲਈ ਵੱਖ-ਵੱਖ ਤਰ੍ਹਾਂ ਦੀ ਜਿਹੜੀ ਫੈਸਿਲਿਟੀਆਂ ਨੇ ਅ, ਉਹ ਕਾਇਮ ਕੀਤੀਆਂ ਗਈਆਂ ਨੇ। ਔਰ ਪਹਿਲੀ ਵਾਰ ਆ ਕਿ ਇੱਥੇ ਅ, ਉਹਨਾਂ ਦੇ ਲਈ ਜਿੱਥੇ ਖਾਣੇ ਦਾ ਅ, ਚੰਗਾ ਬੰਦੋਬਸਤ ਹੈ ਅ, ਜਿਹੜਾ ਮਤਲਬ ਲਗਾਤਾਰ ਹੀ ਚੱਲ ਰਿਹਾ। ਔਰ ਨਵੇਂ ਅ, ਜਿਹੜੇ ਆ ਉਹ ਦਸ ਬੈੱਡ ਹੋਰ, ਪਹਿਲੋਂ ਦਸ ਬੈੱਡ ਦਾ ਸੀਗਾ, ਦਸ ਬੈੱਡ ਹੋਰ ਲਾਏ ਆ, ਇਹਨੂੰ ਅ, ਵੀਹ ਬੈੱਡ ਦਾ ਕੀਤਾ ਗਿਆ। ਔਰ ਕਿਉਂਕਿ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਹੈ, ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਅ, ਮਤਲਬ ਉਹ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇੱਥੇ ਸਿਵਲ ਹਸਪੀਟਲ ਦੇ ਅੰਦਰ ਉਹ ਆ ਰਹੇ ਨੇ, ਪਹਿਲਾਂ ਨਾਲੋਂ ਜ਼ਿਆਦਾ ਆ ਰਹੇ ਆ। ਔਰ ਇੱਥੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਪਲਾਈ ਲਾਈਨ ਆ ਉਹ ਉਹ ਟੁੱਟੀ ਆ ਔਰ ਇਹ ਬੱਚਿਆਂ ਦਾ ਜਿਹੜਾ ਉਹ ਰੁਖ ਇਸ ਪਾਸੇ ਹੋਇਆ। ਸੋ ਇੱਥੇ ਸਾਰੇ ਅ, ਇੰਤਜ਼ਾਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ। ਮੈਂ ਜਿੱਦਾਂ ਜ਼ਿਕਰ ਕਰ ਰਿਹਾ ਵੀ ਜਿੱਥੇ ਅ, ਰੋਟੀ ਦਾ, ਭੋਜਨ ਦਾ ਇੰਤਜ਼ਾਮ ਹੈ ਵਧੀਆ, ਉਹਦੇ ਨਾਲ ਦੀ ਨਾਲ ਅ, ਇਹਨਾਂ ਬੱਚਿਆਂ ਨੂੰ ਐਂਟਰਟੇਨਮੈਂਟ ਕਰਨ ਦੇ ਲਈ ਇੱਥੇ ਬਕਾਇਦਾ ਐਲ ਈ ਡੀ ਲਗਾਈ ਗਈ ਹੈ ਵੱਡੀ, ਔਰ ਉਹਦੇ ਨਾਲ ਦੀ ਨਾਲ ਟ੍ਰੈਡਮਿਲ ਦਾ ਵੀ ਇੱਥੇ ਅ, ਬੰਦੋਬਸਤ ਕੀਤਾ ਗਿਆ ਔਰ ਸਾਈਕਲਿੰਗ ਦਾ ਕੀਤਾ ਗਿਆ। ਸੋ ਇਸੇ ਤਰ੍ਹਾਂ ਕੈਰਮ ਬੋਰਡ ਹੋਇਆ, ਤਰ੍ਹਾਂ ਤਰ੍ਹਾਂ ਦੇ ਅ, ਜਿਹੜੀਆਂ ਉਹ ਅ, ਵਿਅਸਤ ਰੱਖਣ ਦੇ ਲਈ ਜਾਂ ਉਹਨਾਂ ਦੀ ਤੰਦਰੁਸਤੀ ਦੇ ਲਈ ਸਰੀਰਕ ਤੇ ਮਾਨਸਿਕ ਰੂਪ ਦੇ ਵਿੱਚ ਉਹ ਇੰਸਟਰੂਮੈਂਟ ਇੱਥੇ ਲਾਏ ਗਏ ਆ। ਸੋ ਮੈਨੂੰ ਖੁਸ਼ੀ ਹੈ ਕਿ ਅ, ਇਹ ਜਿਹੜਾ ਇੱਥੇ ਆਉਣ ਦਾ ਜੋ ਮੌਕਾ ਮਿਲਿਆ ਔਰ ਮੈਂ ਉਹਨਾਂ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਔਰ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਅੰਦਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਅ, ਲੋਕ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਤਬਾਹੀ ਵਾਲੇ ਪਾਸੇ ਤੋਰਿਆ, ਅ, ਉਹਨਾਂ ਮਾਵਾਂ ਦੇ ਅ, ਮਤਲਬ ਹੌਸਲੇ ਟੁੱਟੇ ਆ, ਉਹਨਾਂ ਦੇ ਉਹਨਾਂ ਬਾਪਾਂ ਦੇ ਅ, ਜਿਗਰੇ ਵਲੂੰਧਰੇ ਗਏ ਆ ਜਿਨ੍ਹਾਂ ਦੇ ਬੱਚਿਆਂ ਨੂੰ ਉਹਨਾਂ ਪਾਪੀ ਲੋਕਾਂ ਨੇ, ਨਸ਼ੇ ਦੇ ਵਪਾਰੀਆਂ ਨੇ, ਸੁਦਾਗਰਾਂ ਨੇ ਇਸ ਰਾਹ ਤੋਰਿਆ। ਹੁਣ ਪੰਜਾਬ ਦੇ ਅੰਦਰ ਹੁਣ ਤੱਕ ਲਗਭਗ ਚੌਵੀ ਸੌ ਐਫ ਆਈ ਆਰ ਯੁੱਧ ਨਸ਼ਿਆਂ ਦੇ ਵਿਰੁੱਧ, ਅ, ਨਸ਼ੇ ਦੇ ਅ, ਸਪਲਾਇਰਾਂ ਵਿਰੁੱਧ ਕੀਤੀਆਂ ਗਈਆਂ ਔਰ ਅੰਦਾਜ਼ਨ ਬਤਾਲੀ ਸੌ ਦੇ ਕਰੀਬ ਅ, ਜਿਹੜੇ ਉਹ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ, ਹਰ ਰੋਜ਼ ਅ, ਮੁਹਿੰਮ ਇਹ ਚੱਲ ਰਹੀ ਹੈ। ਸੋ ਇਹਨੂੰ ਅੰਤਮ ਅ, ਪੜਾਅ ਤੱਕ ਪਹੁੰਚਾਉਣ ਦੇ ਲਈ, ਇਹਦੇ ਮੰਤਕੀ ਸਿੱਟੇ ਜਿਹੜੇ ਆ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦ੍ਰਿੜ ਸੰਕਲਪ ਹੈ ਕਿ ਕਿਸੇ ਵੀ ਤਰ੍ਹਾਂ ਦੇ ਅ, ਜਿਹੜੇ ਉਹ ਸਪਲਾਇਰ ਨੇ ਉਹ ਬਖਸ਼ੇ ਨਹੀਂ ਜਾਣਗੇ। ਆਉਣ ਵਾਲੇ ਦਿਨਾਂ 'ਚ ਹੋਰ ਅ, ਵੱਡੀਆਂ ਅ, ਤਿਆਰੀਆਂ ਸਰਕਾਰ ਕਰ ਰਹੀ ਹੈ। ਸੋ ਅ, ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਨਸ਼ਾ ਛੁਡਾਊ ਕੇਂਦਰ ਦੇ ਵਿੱਚ। ਸੋ ਚੰਗੇ ਬੰਦੋਬਸਤ ਆ ਔਰ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ ਤੇ ਨਾਲ ਦੀ ਨਾਲ ਅ, ਇਹਨਾਂ ਬੱਚਿਆਂ ਦੀ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇ ਲਈ ਜਿੱਥੇ ਬਾਕੀ ਬੰਦੋਬਸਤ ਕੀਤੇ, ਉੱਥੇ ਇੱਕ ਅ, ਮਤਲਬ ਛੋਟੀ ਜਿਹੀ ਲਾਇਬ੍ਰੇਰੀ ਅ, ਜਿਹੜੀ ਉਹ ਵੱਖ-ਵੱਖ ਤਰ੍ਹਾਂ ਦੀਆਂ ਬੁੱਕਸ ਉੱਥੇ ਜਿਹੜੀਆਂ ਰੱਖੀਆਂ ਗਈਆਂ, ਤਾਂ ਜੋ ਉਹ ਅ, ਮਤਲਬ ਜਿਹੜਾ ਉਹ ਚੰਗੇ ਅ, ਕਿਤਾਬਾਂ ਪੜ੍ਹ ਕੇ ਤੇ ਆਪਣੇ ਜੀਵਨ ਦੇ ਅੰਦਰ ਜਿਹੜੇ ਸੰਕਟ 'ਚ ਨੇ ਉਹ ਹੋਰ ਜਲਦੀ ਨਿਕਲਣ। ਸੋ ਅ, ਮੈਨੂੰ ਲੱਗਦਾ ਕਿ ਇਹ ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਅਸੀਂ ਇਹਨੂੰ ਜਲਦੀ ਪੰਜਾਬ ਨੂੰ ਅ, ਨਸ਼ਾ ਮੁਕਤ ਵੀ ਕਰਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਤੇ ਪਠਾਨਕੋਟ ਸਿਵਲ ਹਸਪੀਟਲ ਵੈਸੇ ਹੀ ਲੋਕਾਂ ਦੀ ਸੇਵਾ 'ਚ ਚੌਵੀ ਘੰਟੇ ਤਤਪਰ ਰਹਿੰਦਾ ਔਰ ਬਹੁਤ ਵੱਡੀ ਅ, ਮੈਂ ਸਮਝਦਾ ਵੀ ਪੰਜਾਬ ਦੇ ਅੰਦਰ ਜਿਹੜੀ ਉਹ ਹੈਲਥ ਨੂੰ ਲੈ ਕੇ ਅ, ਸਰਕਾਰ ਕੰਮ ਕਰ ਰਹੀ ਹੈ। ਸੋ ਅ, ਮੈਂ ਉਮੀਦ ਕਰਦਾ ਵੀ ਇਹ ਬੱਚੇ ਜਲਦੀ ਇਸ ਸੰਕਟ ਚੋਂ ਨਿਕਲ ਕੇ ਬਾਹਰ ਆਉਣਗੇ।